ਦੰਦਾਂ 'ਚ ਆ ਗਈ ਚਾਰ ਦੰਦ, ਪ੍ਰਿੰਟ ਬਹੁਤ ਸੋਹਣਾ ਆ ਗਈ ਐਰਸ਼ਾਇਰ 'ਚ ਨਾ।
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਿਆੜ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਜੇ ਗੱਲਬਾਤ ਕਰ ਲਈਏ, ਬਬਲੂ ਭਲਵਾਨ ਕੋਲੇ ਪਹੁੰਚੇ ਹੋਏ ਆ। ਚਾਰ ਪਸ਼ੂ ਦਿਖਾਵਾਂਗੇ, ਇੱਕ ਸਾਹੀਵਾਲ ਦਾ ਨਗੀਨਾ ਤੇ ਇੱਕ ਪੈਂਦੀ ਆ ਐਚ ਐਫ ਕ੍ਰਾਸ ਦੇ ਵਿੱਚ, ਤੇ ਇੱਕ ਆ ਗਈ ਜੇ ਗੱਲਬਾਤ ਕਰ ਲਈਏ ਫਿਰ ਐਰਸ਼ਾਇਰ, ਤੇ ਇੱਕ ਆ ਗਈ ਉਧਰਲੇ ਬੰਨੇ ਬਲੈਕ ਕਲਰ ਦੇ ਵਿੱਚ, ਉਹ ਮੇਰਾ ਖਿਆਲ ਆ ਵੀ ਜਰਸੀ ਦੇ ਵਿੱਚ ਪੈਂਦੀ ਆ। ਬਾਕੀ ਗੱਲਬਾਤ ਬਬਲੂ ਭਲਵਾਨ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਬਬਲੂ ਫਿਰ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ, ਲੋਟ ਆ ਕੰਮ?
ਵਧੀਆ, ਓਕੇ ਆ ਭਰਾ, ਜਮਾ ਓਕੇ ਆ।
ਕਿਹੜੀਆਂ ਕਿਹੜੀਆਂ ਕੰਪਨੀਆਂ ਨੇ ਅੱਜ?
ਇਹ ਜਰਸੀ ਆ ਭਰਾ, ਇਹ ਐਰਸ਼ਾਇਰ ਆ, ਉਹਦਾ ਐਚ ਐਫ ਵੀ ਪੈਂਦੀ ਆ, ਗਿਰਲੈਂਡੋ ਵੀ ਕਹਿ ਸਕਦੇ ਆਪਾਂ ਇਹਨੂੰ ਭਰਾ ਮੇਰੇ, ਗਿਰਲੈਂਡੋ ਕ੍ਰਾਸ।
ਠੀਕ ਹੈ, ਠੀਕ ਹੈ ਜੀ। ਗਿਰਲੈਂਡੋ ਕ੍ਰਾਸ ਦੇ ਵਿੱਚ ਉਹ ਲਾਸਟ ਵਾਲੀ।
ਤੂੰ ਥੋੜੀ ਐਚ ਐਫ ਕਹਿਤੀ ਸੀਗੀ।
ਹਾਂਜੀ, ਇਹ ਆ ਗਈ ਸਾਹੀਵਾਲ ਦੀ।
ਤੇ ਆਹ ਸਾਹੀਵਾਲ ਆ। ਹਾਂ, ਇਹ ਸਾਹੀਵਾਲ ਆ ਗਈ ਭਰਾ ਮੇਰਾ।
ਹੈਗੀਆਂ ਠੰਡੀਆਂ ਸੀਲ,
ਜਮਾ ਬਰਫ ਆ ਗਈਆਂ, ਹੱਥ ਫੇਰ ਕੇ ਜਿਵੇਂ ਮਰਜ਼ੀ ਆ ਕੇ ਲੈ ਕੋਲੇ ਆ ਕੇ ਤਸੱਲੀ ਕਰਕੇ ਲੈ ਕੇ ਜਾਏ ਸ਼ੱਕ ਚੈੱਕ ਕਰਕੇ।
ਚੈੱਕ ਕਰਕੇ। ਆ ਜਾ ਬਿੱਲੇ ਫਿਰ ਇਧਰੋਂ ਕਰ ਲਾ, ਤਾਜੀ ਤੋਂ ਸ਼ੁਰੂ, ਇਧਰਲੇ ਬੰਨੇ ਲਿਆ ਆ।
ਤਾਜੀ ਸੂਈ।
ਤਾਜੀ ਤੇ ਮਾਰ ਦੇ ਕੈਮਰਾ ਪਹਿਲਾਂ, ਇਹਦੀ ਆਰਡਰ ਕੁਆਲਿਟੀ ਕਰਾ ਦੇ ਇਧਰੋਂ ਸਾਈਡ ਤੋਂ ਚੈੱਕ। ਸੂਆ ਕਿਹੜਾ ਦਾ ਬਾਈ?
ਇਹ ਦੂਜਾ ਸੂਆ ਭਰਾ ਮੇਰਾ, ਪਹਿਲਾਂ ਨੇ ਤੇਈ ਚੌਵੀ ਕਿਲੋ ਦਿੱਤਾ ਹੋਇਆ ਨੇ।
ਪਹਿਲਣ ਦਾ ਤੇਈ ਚੌਵੀ ਦਾ ਰਿਕਾਰਡ ਆ, ਸੂਆ ਦੂਜਾ, ਬਲੈਕ ਕਲਰ ਦੇ ਵਿੱਚ ਜਰਸੀ ਚ ਪੈਂਦੀ ਆ ਨਾ।
ਹਾਂ, ਇਹ ਬਾਕੀ ਰਾਤ ਸੂਈ ਆ ਭਰਾ ਮੇਰਾ, ਬੋਲੋ ਜਮਾ ਸਾਫ ਆ ਇਹ।
ਠੀਕ ਹੈ, ਨਾਲ ਵੀ ਬੱਛੀ ਆ, ਬੱਛੀ ਤੇ ਵੀ ਮਾਰਦੇ ਬਿੱਲੇ ਕੈਮਰਾ ਓਏ।
ਤੇਰੇ ਮਗਰ ਬੱਸੀ ਆ। ਹਾਂ, ਬੱਸੀ ਦਿਖਾ ਦੇ ਬਈ। ਜਰਸੀ ਬੱਸੀ ਬਹੁਤ ਸੋਹਣੀ
ਜਰਸੀ ਕੰਪਨੀ ਦੀ ਨਾਲ ਆ ਗਈ ਬੱਛੀ ਇਹਦੇ, ਤੇ ਆਪ ਵੀ ਜੇ ਗੱਲ ਕਰ ਲਈਏ ਸੁਨੱਖੀ ਆ, ਕਿਉਂਕਿ ਰਾਤ ਸੂਈ ਆ, ਹਲੇ ਕੁੱਖ ਚੱਕੂਗੀ।
ਬੱਸੀ ਆ ਗਈ, ਸੁਨੱਖੀ ਆ।
ਤੋਰ ਬੱਬਲ, ਸੂਆ ਕਿਹੜਾ ਦਾ?
ਸੂਆ ਦੂਜਾ ਬਈ।
ਦੂਜਾ ਸੂਆ, ਰਾਤ ਦੀ ਸੂਈ, ਜੇਰ ਜੱਪਾ ਡਨ ਹੈ।
ਜੇਰ ਚ ਭੱਜਣ ਜਾਵਾਂ, ਵੀਡੀਓ ਆਪਣੇ ਕੋਲੇ ਜੇਰ ਦੀ।
ਠੀਕ ਆ, ਟਕਾਈ ਨਾ ਤੋੜਦੀ, ਇੱਥੋਂ ਦਿਖਾ ਦੇ। ਆਰਡਰ ਦਾ ਸਾਈਜ਼ ਬਹੁਤ ਚੰਗਾ,
ਥਣ ਥਣ ਵੀ ਬਹੁਤ ਚੰਗਾ,
ਸਾਈਜ਼ ਵੀ ਬਹੁਤ ਚੰਗਾ, ਥਣ ਦਾ ਸਾਈਜ਼ ਵੀ ਬਹੁਤ ਚੰਗਾ, ਕੁਆਲਿਟੀ ਆਪਾਂ ਕਹਿ ਸਕਦੇ ਹਾਂ ਵੀ ਫੁੱਲ ਆ ਗਈ, ਜਿਵੇਂ ਮਈਆਂ ਨੂੰ ਥਣ ਲੱਗਿਆ ਹੁੰਦਾ,
ਇੱਕ ਠੰਡੀ ਸੀਲ ਬਹੁਤ ਆ ਬਈ।
ਤੇ ਲੱਗਿਆ ਵੀ ਫੁੱਲ ਗੈਪ ਤੇ ਥਣ। ਇੱਥੇ ਰੋਕ ਲਾ, ਤੇ ਇੱਥੇ ਰੋਕ ਲਾ, ਇੱਥੋਂ ਇੱਥੋਂ ਦਿਖਾ ਦੇ ਬੱਲੇ, ਫੇਸ ਕੁਆਲਿਟੀ ਤੇ ਮਾਰ ਦੇ। ਲੈ ਚੱਲ ਬਈ ਐ ਨੂੰ, ਇੱਥੋਂ ਸਾਈਡ ਦੀ ਦਿਖਾ ਦੀ, ਸਾਈਡ ਤੋਂ ਵੀ ਦਿਖਾ ਦੀ, ਲੇਵਾ ਅਗਲੇ ਬੰਨੇ ਹਰੇਕ ਪੱਖ ਤੋਂ ਦਿਖਾ ਦੀ, ਇੱਥੋਂ ਪਿਛਾਂਹ ਤੋਂ ਸਾਰੀ ਦਿਖਾ ਦੇ ਬੱਛੀ। ਵਜਨ ਵਜੂਦ ਵਾਲੀ ਬੱਛੀ ਆ, ਕਿਉਂਕਿ ਪਸ਼ੂ ਯਾਰ ਜਿਵੇਂ ਤਾਜ਼ਾ ਸੂੰਦਾ ਨਾ, ਇੱਕ ਦੋ ਦਿਨਾਂ 'ਚ ਕੁੱਖ ਚੱਕਦਾ, ਤੇ ਪਰ ਜਿਹੜਾ ਥਣ ਦਾ ਸਾਈਜ਼ ਆ ਉਹ ਬਾਹਲਾ ਸੋਹਣਾ ਲੱਗਿਆ ਯਾਰ ਇਹਨੂੰ। ਥਣ ਦੇ ਸਾਈਜ਼ ਦੀ ਗੱਲ ਕਰ ਲਈਏ, ਆਰਡਰ ਦੇ ਸਾਈਜ਼ ਦੀ, ਆ ਗਈ ਬਲੈਕ ਕਲਰ ਦੇ ਵਿੱਚ, ਕਿਉਂਕਿ ਬਲੈਕ ਕਲਰ ਦੇ ਵਿੱਚ ਜੇ ਗੱਲਬਾਤ ਕਰ ਲਈਏ ਜਰਸੀ ਬਹੁਤ ਘੱਟ ਮਿਲਦੀ ਆ, ਰੇਅਰ ਹੀ ਮਿਲਦੀ ਆ ਬਲੈਕ ਕਲਰ 'ਚ।
ਹੂੰ ਹੂੰ ਹਾਂਜੀ ਬਾਈ ਜੀ।
ਇਹਦੇ ਤੇਰੇ ਬਬਲੂ ਇਸ ਵਾਰੀ ਦੁੱਧ ਦਾ ਕੀ ਸੀਨ ਹੈ ਇਹਦਾ?
ਦੁੱਧ ਬਾਈ ਯਾਰ ਮਾਲਕਾਂ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਵੀ ਅਸੀਂ ਚੌਵੀ ਪੱਚੀ ਕਿਲੋ ਚੋਇਆ ਵਾ, ਚੌਵੀ ਕਿਲੋ।
ਠੀਕ ਹੈ,
ਤੇ ਮਤਲਬ ਕੀ ਆ ਕਿ ਆਪਾਂ ਪੱਚੀ ਕੇ ਕੀ ਦੇ ਦਾਂਗੇ, ਪੱਚੀ ਮਾਰ ਕੇ ਲੈ ਲਿਆ ਅਗਲਾ।
ਗਰਮੀ ਸਰਦੀ ਦੀ ਆਈਟਮ ਆ ਗਈ।
ਹਾਂ ਹਾਂ, ਉਹ ਚੀਜ਼ ਆ ਗਈ ਭਰਾ ਮੇਰਾ। ਗਰਮੀ ਹੁਣ ਮੂਹਰੇ ਗਰਮੀ ਦਾ ਮੌਸਮ ਆ ਰਿਹਾ, ਇਹੀ ਚੱਲਣੀ ਆ ਟ੍ਰੈਂਡ 'ਚ।
ਠੀਕ ਹੈ ਗੱਲ, ਹਾਂ ਗਰਮੀ ਸਰਦੀ ਵਾਲੀ ਆਈਟਮ ਆ ਗਈ।
ਹਾਂ, ਧਾਰਾਂ ਆਪਾਂ ਮਾਰ ਕੇ ਦਿਖਾ ਦਾਂਗੇ।
ਠੀਕ ਹੈ ਗੱਲ। ਪੈਸੇ ਕਿੰਨੇ ਲਵੇਂਗਾ ਜੀ?
ਹਾਂ, ਪੈਸੇ ਦਾ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ ਭਰਾ ਮੇਰਾ।
ਪਚਾਸੀ ਹਜ਼ਾਰ ਦੀ।
ਹਾਂ, ਬਹੁਤ ਚੰਗੇ ਆ ਮੁੱਲ, ਨੱਬੇ ਕਰਾ ਪਚਾਨਵੇਂ ਕਰਾ, ਪਚਾਸੀ ਹਜ਼ਾਰ ਦੇ ਦਾਂਗੇ। ਇੱਕ ਹੋਰ ਗੱਲ ਆ, ਬੋਲੋਂ ਜਮਾ ਸਾਫ ਆ ਇਹ।
ਠੀਕ ਹੈ, ਇੱਥੋਂ ਸਾਰੀ ਦਿਖਾ ਦੀ ਬੱਲੇ ਹੋ ਕੇ ਪਿਛਾਂਹ ਨੂੰ।
ਹਾਂ,
ਬੌਲੇ ਚ ਬਾਈ ਕਹਿੰਦਾ ਸਾਫ ਆ, ਤੇ ਨਾਲ ਇਹਦੇ ਬੱਚੀ ਆ।
ਤੇ ਹੁਣ ਅਠਾਰਾਂ ਉੱਨੀ ਕਿਲੋ ਬੋਲਾ ਰੈਡੀ ਹੋਊ ਬਈ।
ਠੀਕ ਆ ਗੱਲ। ਐਂਡ ਤੇ ਇਹਦੀਆਂ ਧਾਰਾਂ ਵੀ ਦਿਖਾਵਾਂਗੇ ਮਾਰ ਕੇ।
ਹਾਂ
ਆ ਜਾ ਦੋ ਨੰਬਰ ਵਾਲੀ ਤੇ ਲਿਆ। ਪਚਾਸੀ ਚੋਂ ਮਾਨਤਾਨ ਹੋ ਜੂ ਉਹਦਾ।
ਹਾਂ, ਮਾਨਤਾਨ ਕਰਦਾ ਏ ਭਰਾ ਮੇਰਾ।
ਤੇ ਹੁਣ ਮਾਰਦੇ ਬੱਲੇ ਇਹਦੇ ਤੇ ਆ ਗਈ ayershire company ਹੈ ਨਾ।
ਹਾਂ, ਇਹ ਕੱਚੀ ਆ ਹਲੇ।
ayershire ਘੱਟ ਮਿਲਦੀਆਂ, ਇੱਥੋਂ ਦਿਖਾ ਦੀ ਸਮਾਰ ਕੇ ਸਾਰੀ ਬੱਲੇ। ਤੋਰ ਬਾਈ ਖੋਲ ਕੇ ਆ ਇੱਥੋਂ ਆਰਡਰ ਕੁਆਲਿਟੀ ਹਰੇਕ ਪੱਖ ਤੋਂ ਦਿਖਾ ਦਾਂਗੇ ਆਪਾਂ। ਸੂਆ
ਸੂਆ ਇਹ ਇਹ ਵੀ ਦੂਜਾ ਭਰਾ ਮੇਰਾ।
ਦੂਜਾ ਸੂਆ, ਦਿਨ ਕਿੰਨੇ ਕੱਢਦੀ ਆ?
ਦਿਨ ਬਈ ਹਫਤਾ ਦੱਸਿਆ ਮਾਲਕਾਂ ਨੇ।
ਇੱਕ ਹਫਤਾ।
ਹਾਂ
ਆਰਡਰ ਦਾ ਸਾਈਜ਼ ਸੋਹਣਾ ਬਣਾਊਗੀ ਨਾ,
ਹਾਂ, ਪੂਰਾ ਸੋਹਣਾ ਬਣਾਊ ਬਈ, ਥਣ ਥੁਣ ਚੋਂ ਓਕੇ ਆ।
ਆਰਡਰ ਦਾ ਸਾਈਜ਼ ਵੀ ਸੋਹਣਾ ਬਣਾਊ ਤੇ ਨਸਲ ਜਾਤ ਕੁਆਲਿਟੀ ਚੰਗੀ ਆ ਗਈ ਇਹਦੀ।
ਹਾਂ,
ਇਹ ਇੱਥੋਂ ਬੱਲੇ ਦਿਖਾ ਦੀ ਸਾਰੀ, ਇੱਥੋਂ ਘੁਮਾ ਕੇ ਰੋਕ ਲਈ, ਫੇਸ ਕੁਆਲਿਟੀ ਤੇ ਮਾਰਦੀ ਤੇ ਸਾਰੀ ਵਿਖਾ ਦੀ ਮੱਛੀ। ਕਮਾਲਾ ਕਮਾਲਾ ਕਮਾਲਾ, ਉਰਲੇ ਬੰਨੇ ਕਰਦੇ ਫੇਸ ਇਹਦਾ, ਇੱਥੇ ਰੋਕ ਲਾ। ਆ ਲੈ ਆ ਲੈ ਆ ਲੈ ਆ ਲੈ ਆ ਲੈ ਹੈ
ਫੇਸ ਫੂਸ ਦੀ ਬਹੁਤ ਸੋਹਣੀ ਆ। ਇਹ ਦੰਦ ਵੀ ਚਾਰ ਆ ਵੀਰੇ, ਦਾ ਚਾਰ ਦੰਦ, ਓਰੀਜਨਲ ਚਾਰ ਦੰਦ।
ਪਿਓਰ ਦੰਦਾਂ ਚ ਆ ਗਈ ਚਾਰ ਦੰਦ, ਪ੍ਰਿੰਟ ਬਹੁਤ ਸੋਹਣਾ ਆ ਗਈ ayershire ਚ ਨਾ।
ਹਾਂ ਹਾਂਜੀ ਬਈ,
ਕਲਰ ਬੈਜ ਤੇ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਬਹੁਤ ਸੋਹਣਾ ਰੱਖੂਗੀ, ਆਰਡਰ ਦਾ ਸਾਈਜ਼ ਵੀ ਸੋਹਣਾ ਰੱਖੂ ਤੇ ਅਗਲੇ ਬੰਨਿਓ ਵੀ ਸੋਹਣਾ ਬਣਾਊਗੀ ਆਰਡਰ ਤੇ ਪਛਾਣ ਵਾਲੇ ਬੰਨਿਓ ਵੀ। ਇੱਥੋਂ ਵੀ ਦਿਖਾ ਦੀ ਬੱਲੇ, ਇੱਥੋਂ ਮਾਰਦੀ ਇਹਦੀ ਆਰਡਰ ਕੁਆਲਿਟੀ ਤੇ ਕੈਮਰਾ।
ਠੰਡੀ ਸੀਲ ਬਾਲੀ ਆ, ਪਿਓਰ ਚਾਰ ਦੰਦ ਬਈ।
ਤੇ ਦੰਦਾਂ 'ਚ ਪਿਓਰ ਚਾਰ ਦੰਦ ਹੈ, ਕਰਾ ਦਾਂਗੇ ਤਸੱਲੀ ਜੇ ਕੋਈ ਭਰਾ ਆਊਗਾ।
ਹਾਂ ਹਾਂ ਬਈ, ਹਾਂ ਹਾਂ ਹਾਂ, ਲੇਵਾ ਬਾਲ ਬਹੁਤ ਪਿਆ ਹਲੇ, ਬਣੂ ਬਹੁਤ ਬਈ।
ਕੁਆਲਿਟੀ ਸੋਹਣੀ ਆ ਨਾ, ਤੇ ਸੁਭਾਅ ਦੀ ਠੰਡੀ ਸੀਲ ਆ, ਥਣ ਦਾ ਸਾਈਜ਼ ਵੀ ਸੋਹਣਾ ਰੱਖੂ। ਜਾਂ ਵਪਾਰੀ ਕਹਿੰਦੇ ਆਹ ਚੀਜ਼ ਭਰੂਗੀ ਅਜੇ।
ਹਾਂ ਹਾਂ, ਪੂਰਾ ਬਈ।
ਇਹਦਾ ਕੀ ਰਿਕਾਰਡ ਦੱਸਿਆ ਬਬਲੂ?
ਇਹਦਾ ਬਈ ਪਹਿਲਾਂ ਨੇ ਮਾਲਕਾਂ ਨੇ ਵੀਹ ਕਿਲੋ ਦੁੱਧ ਦੱਸਿਆ ਬਈ, ਆਪਾਂ ਨਾਲ ਦੇ ਪਿੰਡੋਂ ਹੀ ਲਈ ਆ ਇਹ।
ਠੀਕ ਆ ਗੱਲ, ਠੀਕ ਆ ਜੀ।
ਵੀਹ ਕਿਲੋ ਦੁੱਧ ਚੋਇਆ ਕਹਿੰਦੇ ਸੀ ਇੱਥੇ।
ਪਹਿਲਣ ਦਾ ਚਾਰ ਦੰਦ, ਦੂਜਾ ਸੂਆ ਸੂਪੂ।
ਹਾਂ, ਪਹਿਲਣ ਦਾ। ਪਿਛਲੀ ਵਾਰ ਬੱਸੀ, ਹਾਂ ਬਈ, ਪਿਛਲੀ ਵਾਰ ਬੱਸੀ ਦਿੱਤੀ ਸੀ ਇਹਨੇ।
ਠੀਕ ਆ ਜੀ,
ਮੈਂ ਬੱਸੀ ਦਾ ਅਠਾਰਾਂ ਹਜ਼ਾਰ ਰੁਪਏ ਲਾਤਾ, ਉਹ ਕਹਿੰਦੇ ਅਸੀਂ ਵੇਚਦੇ ਨਹੀਂ ਹੈਗੇ।
ਠੀਕ ਆ ਗੱਲ।
ਹਾਂ,
ਅੱਜ ਇਹਦੇ ਪੈਸੇ ਕਿਵੇਂ ਕਿੰਨੇ ਲਵੇਂਗਾ ਕੱਚੀ ਦੇ?
ਅੱਜ ਇਹਦੇ ਕੱਚੀ ਦੇ ਪਾ ਅੱਸੀ ਹਜ਼ਾਰ ਰੁਪਏ ਲੈ ਲਾਂਗੇ ਬਸ।
ਅੱਸੀ ਜ਼ਿਆਦੇ ਹੈ, ਕਿੰਨੇ ਕੁ ਦੀ ਹੋ ਜੂ ਕਰਦੇ ਹੈ?
ਨਹੀਂ ਨਹੀਂ ਬਈ, ਬਹੁਤ ਚੰਗੀ ਹੈ ਬਾ। ਮਾਨਤਾ ਨਹੀਂ ਹੋਊਗਾ, ਮਾਨਤਾ ਨਹੀਂ ਹੋਊਗਾ। ਜੇ ਮਤਲਬ ਕਿ ਸੂ ਕੇ ਤਿਆਰ ਹੋ ਗਈ, ਉਹ ਰੇਟ ਹੋਰ ਹੋਊਗਾ, ਤੇ ਅੱਜ ਅੱਸੀ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ, ਅੱਜ ਇਹ ਅੱਸੀ ਦੀ ਦੇਵਾਂਗੇ ਆਪਾਂ।
ਹਾਂ, ਬਾ ਬਾਹਲਾ ਨਹੀਂ ਹੋਣਾ ਇਹ ਚੋਂ, ਬਸ ਵੀ ਛੋਟ ਸੱਪੇ ਵਾਲਾ ਕੰਮ ਹੀ ਹੋਣਾ ਭਰਾ ਮੇਰੇ ਚੋਂ।
ਠੀਕ ਹੈ ਗੱਲ।
ਹਾਂ
ਇਹ ਆ ਗਈ ayershire company ਦੇ ਵਿੱਚ ਤੇ ਫੇਸ ਕੁਆਲਿਟੀ ਵਾਲੀ ਗੱਲਬਾਤ ਕਰ ਲਈਏ, ਸਿਰਾ ਹੀ ਆ ਗਈ ਹਰੇਕ ਪੱਖ ਤੋਂ।
ਹਾਂ ਹਾਂ,
ਬਾਕੀ ਆਪਣਾ ਕੰਮ ਹੁੰਦਾ ਪਸ਼ੂ ਦਿਖਾਉਣਾ, ਤੁਹਾਡਾ ਕੰਮ ਹੁੰਦਾ ਬਈ ਆਪਦੀ ਨਿਰਖ ਪਰਖ ਨਾਲ ਨੇੜੇ ਆ ਕੇ ਚੈੱਕ ਕਰਕੇ ਪਸ਼ੂ ਖਰੀਦ ਕੇ ਲੈ ਕੇ ਜਾਣਾ। ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ। ਇਹ ਬਬਲੂ ਕਹਿੰਦਾ ਗਿਰਲੈਂਡੋ ਕੰਪਨੀ ਚ।
ਇਹ ਜੋੜਾ ਦਿਖਾ ਦੇ ਭਰਾ ਮੇਰੇ, ਇਹ ਆਪਾਂ ਆਨਲਾਈਨ ਮੰਗਾਇਆ, ਰਾਜਸਥਾਨ ਚੋਂ ਮੰਗਾਇਆ ਇਹ ਜੋੜਾ।
ਠੀਕ ਹੈ ਗੱਲ।
ਹਾਂ ਤੇ ਹਾਂ, ਇਹ ਕੱਚੀ ਹੈ, ਇਹ ਵੀ ਹਫਤਾ ਪਿਆ ਇਹਦਾ।
ਇਹ ਬਾਈ ਕਹਿੰਦਾ ਰਾਜਸਥਾਨ ਚ ਮੰਗਾਈ ਆ ਜੋੜੀ ਇੱਕ।
ਇੱਕ ਆਹ, ਇੱਕ ਆਹ ਸਾਹੀਵਾਲ, ਇਹ ਦੋਨੇ ਰਾਜਸਥਾਨ ਚੋਂ ਮੰਗਾਇਆ।
ਠੀਕ ਆ ਜੀ, ਠੀਕ ਆ। ਤੋਰੇਗਾ ਇਹਨੂੰ?
ਹਾਂ, ਇੱਕੋ ਘਰੋਂ ਲਿਆ ਇਹ ਬਈ ਆਪਾਂ।
ਠੀਕ ਆ ਜੀ।
ਹਾਂ, ਥਣ ਹਾਂ ਹਾਂ, ਬਹੁਤ ਚੰਗੀ ਆ ਮੱਝਾਂ।
ਕੱਦ ਇਹਦਾ ਚੰਗਾ ਨਾ, ਥਣ ਲੱਗਿਆ ਮੱਝਾਂ ਨਾਲ ਦਾ। ਸੂਆ ਕਿਹੜਾ ਬਬਲੂ ਇਹਦਾ?
ਇੱਕ ਹੋਰ ਗੱਲ ਆ ਵੀਰੇ, ਦੁੱਧ ਵੀ ਮੱਝਾਂ ਨਾਲ ਦੱਸਦਾ ਸੀ ਬਾਈ।
ਠੀਕ ਹੈ,
ਦੁੱਧ ਇਹਨੇ ਤੀਹ ਚੌਵੀ ਕਿਲੋ ਪਾਇਆ ਵਾ ਪਹਿਲਣ ਨੇ, ਤੇ ਐਤਕੀ ਇਹ ਵੀ ਜੇ ਕੋਈ ਚੰਗੀ ਕਹਿ ਰਿਹਾ ਹੋਇਆ ਤਾਂ ਸਤਾਈ ਅਠਾਈ ਕਿਲੋ, ਨਹੀਂ ਪੱਚੀ ਕਿਲੋ ਦਾ ਕਿਧਰੇ ਗਿਆ ਹੀ ਨਹੀਂ ਇਹਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਗੱਲ।
ਹਾਂ, ਰਾਮਦਰ ਨਾਲ ਜਿਹੜੇ ਹਿਸਾਬ ਨਾਲ ਬਾਕੀ ਥਣ ਕੁਆਲਿਟੀ ਆ ਗਈ, ਤੇ
ਆ ਪੱਚੀ ਦੇ ਏੜ ਗੇੜ ਪਾ ਦੂ। ਹਾਂਜੀ, ਤੇ ਬਾਕੀ ਵਪਾਰੀ ਉਹੀ ਡਿਟੇਲ ਦੱਸਦਾ ਹੁੰਦਾ ਜਿਹੜੀ ਉਹਨੂੰ ਸੱਜਣੋਂ ਮਾਲਕ ਦੱਸ ਕੇ ਭੇਜਦਾ, ਤੇ ਬਾਕੀ ਤੁਸੀਂ ਪਸ਼ੂ ਆਪਦੀ ਜੱਜਮੈਂਟ ਨਾਲ ਆਪਦੀ ਸਮਝ ਨਾਲ ਲੈਣਾ ਹੁੰਦਾ ਵੀ ਆਪਾਂ ਇਹ ਤੋਂ ਸਤਾਈ ਅਠਾਈ ਲੈ ਲਾਂਗੇ ਜਾਂ ਦਸ ਲੈ ਲਾਂਗੇ ਜਾਂ ਵੀਹ ਜਾਂ ਪੱਚੀ ਲੈ ਲਾਂਗੇ ਤੋਂ।
ਹਾਂ, ਜੇ ਕੋਈ ਚੰਗੀ ਕੇਅਰ ਵਾਲਾ ਹੋਇਆ ਤਾਂ ਮੈਨੂੰ ਪਤਾ ਸਤਾਈ ਅਠਾਈ ਪਾਲੂ ਆਰਾਮਦਾਰੀ ਨਾਲ ਇਹ।
ਆ ਲੈ ਚੱਲ ਬਾਈ, ਇੰਨਾ ਕੁ ਤੁਹਾਨੂੰ ਮੈਂ ਦੱਸ ਦਿੰਦਾ ਵੀ ਗਰਮੀ ਸਰਦੀ ਵਾਲੇ ਤੋਹਫੇ ਨੇ ਇਹ,
ਬਾਕੀ ਪਿਓਰ ਰਾਜਸਥਾਨ ਦੀਆਂ ਇਹ ਭਰਾ ਮੇਰੇ।
ਗਰਮੀ ਸਰਦੀ ਝੱਲਣ ਵਾਲੀਆਂ ਆਈਟਮਾਂ ਨੇ। ਦੁੱਧ ਬਾਈ ਕਹਿੰਦਾ ਚੰਗਾ ਪਾ ਦੂਗੀ, ਬਾਕੀ ਤੁਸੀਂ ਆਪਣੇ ਤਜਰਬੇ ਨਾਲ ਆਪਣੀ ਜੱਜਮੈਂਟ ਨਾਲ ਲੈਣਾ ਹੁੰਦਾ। ਇਹਦੇ ਬਾਬਲੂ ਦਿਨ ਕਿੰਨੇ ਬਾਕੀ ਨੇ?
ਇਹਦੇ ਦਿਨ ਬਈ ਹਫਤਾ ਦੱਸਿਆ ਮਾਲਕਾਂ ਨੇ, ਚੀਪਾ ਹੀ ਮਾਰਦੀ ਆ ਹਲੇ ਮਖਿਆਲ ਵਰਗਾ।
ਇੱਕ ਹਫਤਾ। ਠੀਕ ਹੈ ਗੱਲ। ਸੁਭਾਅ ਦੀ ਠੰਡੀ ਹੈ।
ਬਾਹਲੀ ਠੰਡੀ ਆ ਭਰਾ, ਜਿਵੇਂ ਮਰਜ਼ੀ ਐਂ ਬਹਿ ਜਾ ਸੱਕ ਥੱਲੇ।
ਠੀਕ ਹੈ ਗੱਲ। ਆ ਸੁਭਾਅ ਦੀ ਆ ਗਈ ਠੰਡੀ ਸੀ, ਅਗਲੇ ਬੰਨੇ ਦਿਖਾ ਦੀ ਬੱਲੇ ਆਰਡਰ ਇਹਦਾ।
ਹਾਂ
ਸੁਭਾਅ ਦੀ ਬਾਈ ਕਹਿੰਦਾ ਠੰਡੀ ਹੈ ਤੇ ਨਾੜਾਂ ਨੂੜਾਂ ਵੀ ਚੰਗੀਆਂ ਬਣਾਊਗੀ ਜਿਵੇਂ ਜਿਵੇਂ ਰੈਡੀ ਹੋਊਗੀ।
ਫੇਰ ਲੈ ਫਿਰ ਹੱਥ ਕੁਛ ਨਹੀਂ ਕਹਿੰਦੀ GuRi, ਉਹ ਚੀਜ਼ ਨਹੀਂ, ਲੱਤਾਂ ਵਾਲਾ ਪਸ਼ੂ ਤਾਂ ਪਤਾ ਤਾਂ ਲੈਂਦੇ ਨਹੀਂ।
ਠੀਕ ਹੈ ਗੱਲ।
ਆ ਬਹੁਤ ਠੰਡੀ ਆ।
ਠੀਕ ਹੈ। ਪੈਸੇ ਦੇ ਬਬਲੂ
ਪੈਸੇ ਇਹ ਅੱਜ ਪਝੱਤਰ ਹਜ਼ਾਰ ਹੀ ਦੇ ਦਾਂਗੇ ਆਪਾਂ।
ਪਚੱਤਰ ਦੀ ਇਹ ਹੋ ਜੂਗੀ ਬਾਈ ਕਹਿੰਦਾ ਪਚੱਤਰ ਦੀ।
ਹਾਂ
ਤੇ ਹੁਣ ਮਾਰਦੇ ਬਿੱਲੇ ਚਾਰ ਨੰਬਰ ਵਾਲੀ, ਤੇ ਇਹ ਸਾਹੀਵਾਲ ਦੇ ਵਿੱਚ ਪੈ ਗਈ।
ਹਾਂ, ਇਹ ਪਿਓਰ ਸਾਹੀਵਾਲ ਭਰਾ ਮੇਰਾ, ਬਹੁਤ ਸੋਹਣਾ।
ਥਣ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ ਯਾਰ।
ਹਾਂ
ਆ ਥਣ ਤਾਂ ਮੈਂ ਕਹਿੰਦਾ ਮਿਣਕੀ ਲੈ ਕੇ ਆਉਣਾ ਵੀ ਥਣ ਦਾ ਸਾਈਜ਼ ਚੰਗਾ ਲੈ ਕੇ ਆਉਣਾ।
ਹਾਂ ਬਈ, ਹੁਣ ਚੰਗੀ ਚੀਜ਼ ਤੇ ਪਤਾ ਯਾਰ ਚੰਗੀ ਲੈਣੇ ਆਪਾਂ।
ਕਿੰਨੇ ਦਿਨ ਬਾਕੀ ਨੇ ਇਹਦੇ?
ਇਹ ਇਹਦੇ ਵੀ ਬਈ ਸੱਤ ਦਿਨ ਪਏ ਆ, ਚੀਪਾ ਹੀ ਮਾਰਦੀ ਇਹ ਵੀ।
ਇਹਦਾ ਇੱਕ ਇੱਕ ਹਫਤਾ।
ਹਾਂ ਹਫਤਾ ਪਿਆ।
ਤੋਰ ਖੋਲ ਕੇ ਇਹਨੂੰ। ਸੂਆ ਕਿਹੜਾ?
ਸੂਆ ਇਹ ਵੀ ਦੂਜਾ ਭਰਾ।
ਦੂਜਾ ਸੂਆ।
ਇਹਨੇ ਪਹਿਲਾਂ ਨੇ ਉੱਨੀ ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਕਹਿੰਦੇ ਅਸੀਂ ਚੋਇਆ ਆ ਘਰੇ। ਥੋੜੀ ਜਿਹੀ ਇਹ ਡਰਦੀ ਹੈਗੀ।
ਠੀਕ ਹੈ, ਠੀਕ ਹੈ ਜੀ। ਗਰਮ ਤਾਂ ਨਹੀਂ?
ਹਾਂ ਨਾ ਨਾ ਨਾ, ਬਹੁਤ ਠੰਡੀ ਆ, ਥੋੜਾ ਡਰਦੀ ਜ਼ਰੂਰ ਆ ਇਹ।
ਠੀਕ ਹੈ। ਆ ਦੂਰ ਹੋ ਕੇ ਦਿਖਾ ਦੀ ਬਿੱਲੇ ਮਾੜਾ ਜਿਹਾ। ਆ ਇੱਥੋਂ ਦਿਖਾ ਦੀ ਦੂਰੋਂ। ਥੋੜਾ ਡਰਦੀ ਆ ਬਾਈ ਕਹਿੰਦਾ ਵੀ ਉਦਾਂ ਲੱਤ ਛੜ ਵਾਲੀ ਤਾਂ ਨਹੀਂ।
ਨਾ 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 ਨਾ, ਜਿਵੇਂ ਮਰਜ਼ੀ ਹੱਥ ਫੇਰ ਚੱਲੇ ਤੇ ਤੈਨੂੰ ਖੜਾ ਕੇ ਦਿਖਾ ਦਿੰਦੇ ਆਪਾਂ, ਤਸੱਲੀ ਕਰਾ ਦਿੰਦੇ ਆ।
ਠੀਕ ਹੈ ਗੱਲ।
ਹਾਂ ਡਰਦੀ ਜ਼ਰੂਰ ਆ ਇਹ।
ਥੋੜਾ ਡਰਦੀ ਆ ਸਾਡੇ ਵਾਲੇ ਸਮਾਨ ਤੋਂ ਨਾ। ਕਿੰਨੇ ਦਿਨ ਦੱਸੇ ਇਹਦੇ?
ਆ ਜਿਵੇਂ ਮਰਜ਼ੀ ਹੱਥ ਫੇਰ ਚੱਲ ਆ, ਲੇਵੇ ਤੇ ਫੇਰ ਲੱਭ ਸਕਾ ਦੇਖ।
ਕਿੰਨੇ ਦਿਨ ਪੈਂਡਿੰਗ ਦੱਸੇ ਨੇ?
ਉਹ ਨਹੀਂ ਲੱਤਾਂ ਵਾਲੀ ਨਹੀਂ ਹੈ, ਆਪਾਂ ਤੈਨੂੰ ਪਤਾ ਲੱਤਾਂ ਵਾਲੀ ਚੀਜ਼ ਤਾਂ ਆਪਾਂ ਲੈਂਦੇ ਨਹੀਂ ਭਰਾ ਮੇਰਿਆ, ਆਪਾਂ ਲਾਂਭਾ ਲੈਣੇ ਨਹੀਂ ਕਿਸੇ ਤੋਂ।
ਠੀਕ ਹੈ ਗੱਲ। ਕਮਾਲ ਹੈ,
ਆ ਜਿਵੇਂ ਮਰਜ਼ੀ ਫੇਰ ਚੱਲ ਇਹ ਲੂਵੇ ਤੇ ਹੱਥ ਜਿਵੇਂ ਮਰਜ਼ੀ ਜਿਵੇਂ ਮਰਜ਼ੀ ਕੁਛ ਠੰਡੀ ਸੀਲ ਤਾਂ ਬਾਹਲੀ, ਆਪਾਂ ਚਾਰੇ ਪਸ਼ੂ ਜਿਵੇਂ ਮਰਜ਼ੀ ਠੰਡੇ ਸੀਲ ਆਪਣੇ ਪੂਰੇ।
ਕਮਾਲ ਹੈ ਬਾਈ। ਰੰਗ ਦੀ ਸੋਹਣੀ ਆ, ਰੰਗ ਵਾਈਜ਼ ਨਾ।
ਰੰਗ ਵਾਲਾ ਗੂੜਾ ਯਾਰ, ਮੈਂ ਤਾਂ ਹੀ ਲਈ ਆ ਭਰਾ ਮੇਰਾ, ਪਸੰਦ ਆ ਗਈ ਆਪਣੇ।
ਠੀਕ ਹੈ ਗੱਲ।
ਹਾਂ ਦੁੱਧ ਉੱਨੀ ਕਿਲੋ ਕਹਿੰਦੇ ਸੀ ਮਾਲਕ ਬਈ।
ਕਿੰਨਾ ਕੁ ਦੁੱਧ ਦੱਸਿਆ ਇਹਦਾ ਪਹਿਲਣ ਦਾ?
ਹਾਂ ਆਪਾਂ ਵੀਹ ਕਿਲੋ ਕਹਿ ਕੇ ਦੇ ਦਾਂਗੇ, ਵੀ ਵੀਹ ਕੁ ਦੇ ਦੂਗੀ।
ਠੀਕ ਹੈ ਗੱਲ। ਪੈਸੇ ਕਿੰਨੇ ਲਵੇਂਗਾ ਇਹਦੇ?
ਬਾਕੀ ਦੁੱਧ ਪੁੱਤ ਦਾ ਬਾਈ ਕਰਮਾਂ ਦੇ ਆ।
ਠੀਕ ਹੈ ਗੱਲ। ਪੈਸੇ
ਪੈਸੇ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ ਭਰਾ ਮੇਰਾ।
ਪੈਂਹਠ ਦੀ ਮਾਨਤਾਨ ਹੋ ਜੂ।
ਹਾਂ ਹਾਂ, ਮਾਨਤਾਨ ਹੋ ਜੂ ਬਾਈ, ਆਰਡਰ ਸੋਹਣਾਗਾ।
ਆਰਡਰ ਸੋਹਣਾ ਬਣਾਊਗੀ ਹੈ ਨਾ, ਆਰਡਰ ਸੋਹਣਾ ਬਣਾਊ। ਤੇ ਬਾਈ ਕਹਿੰਦਾ ਦੇ ਦਾਂਗੇ ਪੈਂਹਠ ਦੀ, ਮਾਨਤਾਨ ਉਹਦੇ ਚ। ਲੈ ਧਾਰਾਂ ਤੁਹਾਨੂੰ ਆਪਾਂ ਬਾਈ ਇਹਦੇ ਮਾਰ ਕੇ ਦਿਖਾ ਦਾਂਗੇ ਆ। ਤੇ ਬਾਈ ਦੀ ਹੈਗੀ ਆ ਓਕੇ, ਬਾਕੀ ਤੁਸੀਂ ਨੇੜੇ ਆ ਕੇ ਲੈ ਜਾਓ ਚੈੱਕ ਕਰਕੇ। ਪਿਛਲਾ ਵੀ ਮਾਰ ਦੇ ਬਾਈ,
ਚੋਣ ਚਾਣ ਦਾ ਇੱਕ ਨੰਬਰ ਆ ਭਰਾ ਮੇਰਾ।
ਉਹਦਾ ਨੰਬਰ ਬੋਲ ਦਿਓ ਜੀ।
ਨੰਬਰ ਸੱਤਰ ਜ਼ੀਰੋ ਇਕਾਨਵੇਂ ਬਾਈ, ਅਠਾਨਵੇਂ ਜ਼ੀਰੋ ਚੌਂਹਠ।
ਹਾਂਜੀ, ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ, ਪਿੰਡ ਕਰਿਆੜ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।